ਇੱਥੇ ਕੰਮ ਚੱਲਦਾ। ਇੱਥੇ ਬਹੁਤ ਵਧੀਆ ਸਫਾਈ ਨਾਲ ਲੋਕ ਭੈਣ ਭੈਣ ਕਹਿ ਕੇ, ਵੀਰ ਵੀਰ ਕਹਿ ਕੇ ਲੋਕ ਕੰਮ ਕਰ ਜਾਂਦੇ ਆਪਣਾ। ਇੱਥੇ ਕੋਈ ਆਪਣਾ ਨਹੀਂ ਹੈਗਾ, ਇੰਡਸਟਰੀ ਆ। ਇਹਨੇ ਤੁਹਾਨੂੰ ਸਿਰਫ ਇੱਜ਼ਤ ਨਿਲਾਮ ਕਰਨੀ ਆ, ਤੁਹਾਡੀ ਇੱਜ਼ਤ ਨਹੀਂ ਬਣਨੀ। ਜਿਹੜੀ ਕੁੜੀ ਚੰਗੀ ਆ, ਉਹਦੀ ਵੀ ਇੱਜ਼ਤ ਨਿਲਾਮ ਕਰਨ 'ਚ ਲੋਕ ਮਿੰਟ ਲਾਉਂਦੇ ਆ। 2 ਨਾ ਮਿੰਟ ਕਿਸੇ ਨਾਲ ਬਹਿ ਗਈ। ਕੁੜੀਆਂ ਗਲਤ ਨਹੀਂ ਹੁੰਦੀਆਂ ਸਾਰੇ ਪਾਸੇ, ਜਿਹੜੀਆਂ ਸਹੀ ਹੈ ਨਾ, ਸਹੀ ਹੈ ਨਾ, ਉਹਨਾਂ ਨੂੰ ਵੀ ਲੋਕ ਗਲਤ ਕਰ ਦਿੰਦੇ ਆ।
ਤੁਸੀਂ ਤਾਂ ਇੰਡਸਟਰੀ 'ਚ ਕਾਫੀ ਟਾਈਮ ਤੋਂ ਹੋ। ਇੰਡਸਟਰੀ ਦੇ ਵਿੱਚ ਕੁੜੀਆਂ ਦੇ ਲਈ ਕੀ ਮਾਹੌਲ ਆ?
ਭਾਜੀ, ਚੰਗਿਆਂ ਲਈ ਚੰਗਾ ਮਾਹੌਲ ਆ, ਵਧੀਆ ਲਈ ਵਧੀਆ ਮਾਹੌਲ ਆ। ਕੁੜੀਆਂ ਵਧੀਆ ਕੰਮ ਵੀ ਕਰ ਰਹੀਆਂ ਨੇ, ਸ਼ਾਰਟ ਡਰੈਸ 'ਚ ਵੀ ਕੰਮ ਕਰ ਰਹੀਆਂ ਨੇ, ਕੋਈ ਚੱਕਰ ਨਹੀਂ, ਉਹਦੀ ਡਿਮਾਂਡ ਆ ਡਾਇਰੈਕਟਰ ਦੀ। ਉਸ ਤੋਂ ਬਾਅਦ ਜਿਹੜੀਆਂ ਕੁੜੀਆਂ, ਹੁਣ ਆਪਾਂ ਸਿੰਪਲ ਗੱਲ ਕਰੀਏ, ਕਈ ਕੁੜੀਆਂ ਨਾ ਬਹੁਤ ਮਤਲਬ ਕਿ ਸਟਰਗਲ ਕਰਦੀਆਂ ਨੇ, ਵਧੀਆ ਟੈਲੈਂਟ ਹੁੰਦਾ, ਅੱਗੇ ਨਹੀਂ ਵੱਧ ਪਾਉਂਦੀਆਂ। ਉਹਨਾਂ ਨੂੰ ਆਫਰਾਂ ਵੀ ਆਉਂਦੀਆਂ ਨੇ ਉਹਨਾਂ ਦਾ ਫਾਇਦਾ ਚੁੱਕਣ ਲਈ ਕਿ ਤੁਸੀਂ ਕੰਪਰੋਮਾਈਜ਼ ਕਰੋ, ਵਧੀਆ ਗਾਣਾ ਕਰਾਵਾਂਗੇ। ਜਿਹੜੀ ਕੁੜੀ ਨਹੀਂ ਕਰਦੀ, ਉਹ 2-3 ਸਾਲਾਂ 'ਚ ਬਣ ਤਾਂ ਜਾਂਦੀ ਹੈ ਜੀ। ਜਿਹੜਾ ਬੰਦਾ ਕੰਮ ਕਰਦਾ, ਜਿਹੜੀ ਮਰਜ਼ੀ ਅਗਲੇ ਕੰਪਰੋਮਾਈਜ਼ ਕਰਕੇ ਕਰ ਲੂਗੀ। ਗੰਦ ਤਾਂ ਹੈਗਾ ਹੀ ਆ। ਜੇ ਤੁਸੀਂ ਹੱਥ ਫੜਾਓਗੇ, ਅਗਲੇ ਨੇ ਤਾਂ ਫੜਨਾ। ਜੇ ਤੁਸੀਂ ਨਹੀਂ ਫੜਾਓਗੇ, ਅਗਲਾ ਕਿਉਂ ਫੜੇ? ਕੁੜੀਆਂ ਇਹ ਗੱਲ ਤਾਂ ਬੋਲ ਸਕਦੀਆਂ ਤੁਸੀਂ ਖੁਦ ਸਟਰੋਂਗ ਹੋ। ਠੀਕ ਹੈ ਜੀ, ਜੇ ਤੁਸੀਂ ਖੁਦ ਸਟਰੋਂਗ ਹੋ, ਮੁੰਡਾ ਧੱਕੇ ਨਾਲ ਕਿੱਦਾਂ ਤੁਹਾਡਾ ਰੇਪ ਕਰ ਦੂਗਾ ਜਾਂ ਕਿੱਦਾਂ ਤੁਹਾਨੂੰ ਕਮਰੇ 'ਚ ਲੈ ਜਾਊਗਾ? ਜੇ ਅੱਧੀ ਰਾਤ ਨੂੰ ਕੋਈ ਮੀਟਿੰਗ ਲਈ ਤੁਹਾਨੂੰ ਬੁਲਾ ਰਿਹਾ ਹੈਗਾ, ਤਾਂ ਮਤਲਬ ਸਮਝ ਲੈਣਾ ਚਾਹੀਦਾ। ਹੋਟਲ 'ਚ ਬੁਲਾ ਰਿਹਾ ਹੈਗਾ, ਫਲੈਟ 'ਤੇ ਬੁਲਾ ਰਿਹਾ ਹੈਗਾ, ਚਾਹ ਕੌਫੀ ਕਿਸੇ ਬਾਰ 'ਚ ਬਹਿ ਜਾਓ, ਕੋਈ ਗੱਲ ਨਹੀਂ। ਮੀਟਿੰਗ ਇੱਦਾਂ ਹੀ ਹੁੰਦੀਆਂ, ਜੇ ਲੇਟ ਨਾਈਟ ਕਿਸੇ ਦਾ ਨਹੀਂ ਵਕਤ ਹੈਗਾ, ਟਾਈਮ ਹੈਗਾ, ਪਰ ਜਦੋਂ ਹੋਟਲ 'ਚ ਹੀ ਅਗਲੇ ਨੇ ਬੁਲਾ ਲਿਆ, ਫਿਰ ਤੁਸੀਂ ਆਪ ਸੋਚ ਲਓ ਕਿ ਮੀਟਿੰਗ ਕਰਨੀ ਹੈ, ਕੀ ਕਰਨਾ। ਤੇ ਉਹ ਕੁੜੀਆਂ ਅੱਗੇ ਵੀ ਜਾਂਦੀਆਂ, ਇਹ ਵੀ ਮੈਂ ਗਲਤ ਨਹੀਂ ਕਹਿੰਦਾ।
ਦੇਖਿਆ ਤੁਸੀਂ ਜਾਂਦੀਆਂ ਕੁੜੀ?
ਹਾਂ, ਬਹੁਤ।
ਇੰਡਸਟਰੀ 'ਚ ਸ਼ਾਮਾਂ ਆ, ਇੰਡਸਟਰੀ ਦੀਆਂ ਜਿਹੜੀਆਂ ਰਾਤ ਆ, ਉਹ ਹੋਟਲਾਂ ਦੇ ਵਿੱਚ
ਭਾਜੀ, ਜਾਂਦੀਆਂ ਨੇ, ਸਾਰੀਆਂ ਨਹੀਂ ਕਹੂੰਗਾ ਮੈਂ, ਪਰ ਜਾਂਦੀਆਂ ਨੇ।
ਕੁਛ ਜਾਂਦੀਆਂ, ਫਿਰ ਬਾਅਦ 'ਚ ਰੌਲਾ ਵੀ ਪਾਉਂਦੀਆਂ ਕਿ ਸਾਡੇ ਨਾਲ ਗਲਤ ਹੋਇਆ।
ਭਾਜੀ, ਮੈਂ ਕਿਹਾ ਤਾਂ ਹੈਗਾ ਗਾ, ਹਰ ਇੱਕ ਗੱਲ ਦੇ ਦੋ ਪਹਿਲੂ ਹੁੰਦੇ ਆ, ਗਲਤ ਵੀ ਸਹੀ ਵੀ ਆ। ਮਾੜੀ ਵੀ ਇੰਡਸਟਰੀ ਮਾੜੀ ਵੀ ਹੈਗੀ ਆ, ਚੰਗੀ ਵੀ ਹੈਗੀ ਆ। ਹੁਣ ਮੇਰੇ ਬਾਰੇ ਕੋਈ ਬੋਲ ਕੇ ਦਿਖਾ ਦੇ ਇੱਕ ਕੁੜੀ ਇੰਡਸਟਰੀ 'ਚ ਕਿ sufi gujjar ਨੇ ਮੈਨੂੰ ਅੱਖ ਚੱਕ ਕੇ ਦੇਖਿਆ ਹੋਵੇ। ਬਿਨਾਂ ਕੰਮ ਤੋਂ ਮੈਂ ਨਹੀਂ ਦੇਖਦਾ, ਕੁੜੀ ਦੀ ਅੱਖ ਵਿੱਚ ਅੱਖ ਪਾ ਕੇ ਵੀ ਨਹੀਂ ਦੇਖਦਾ ਮੈਂ। ਕਾਹਦੇ ਲਈ?
ਤੁਹਾਨੂੰ ਰੋਲ ਹੀ ਉੱਦਾਂ ਦਾ ਮਿਲ ਜਾਂਦਾ ਲੋਕਾਂ ਨੂੰ।
ਨਹੀਂ, ਉਦੋਂ ਉਦੋਂ ਕਰਦਾ।
ਹਾਂ
ਸਾਡਾ ਹੁਣ ਫਿਰ ਮੈਂ ਇਸਲਾਮ ਦੀ ਗੱਲ ਕਰਤੀ ਕਿ ਸਾਡੇ ਇਹ ਵੀ ਗੁਨਾਹ ਹੈਗਾ ਕਿ ਤੁਸੀਂ ਕਿਸੇ ਕੁੜੀ ਵੱਲ ਦੇਖ ਰਹੇ ਹੋ, ਤੁਹਾਡਾ ਨਜ਼ਰ ਦਾ ਪਰਦਾ ਬੰਦਿਆਂ ਲਈ ਵੀ ਆ।
ਜੀ।
ਜੇ ਕੁੜੀਆਂ ਲਈ ਪਰਦਾ ਸੀ ਚੁੰਨੀ ਦਾ, ਤਾਂ ਬੰਦਿਆਂ ਲਈ ਅੱਖ ਦਾ ਪਰਦਾ।
ਇੱਕ ਅਸੀਂ ਇੰਟਰਵਿਊ ਕੀਤੀ, ਕਹਿੰਦੇ ਕਿ ਕੁੜੀਆਂ ਨੂੰ ਕੋਆਪਰੇਟ ਕਹਿਣ ਹਨਾ ਕਰਨ ਦੇ ਲਈ ਇੰਡਸਟਰੀ 'ਚ ਕਿਹਾ ਜਾਂਦਾ, ਮੁੰਡਿਆਂ ਦੇ ਲਈ ਵੀ ਇੰਡਸਟਰੀ ਦੇ ਵਿੱਚ ਕਾਫੀ ਰਾਹ ਖਰਾਬ ਹੋ ਗਏ।
ਹਾਂ, ਹੈਗੇ ਆ ਭਾਜੀ। ਹੁਣ ਜਿਹੜਾ ਬੰਦਾ ਉਹ ਤਾਂ ਫਿਰ ਮੁੰਡੇ ਹੀ ਪਸੰਦ ਕਰੂਗਾ।
punjab di industry 'ਚ।
ਬਿਲਕੁਲ, ਹਰ ਫੀਲਡ 'ਚ ਹੁੰਦੇ ਆ ਬੰਦੇ, ਕਿਹੜੀ।
punjab di industry 'ਚ ਹੈ ਕਰਨ ਜੋਹਰ ਵਰਗੇ?
ਬਹੁਤ ਨੇ, ਜੀ ਹੁੰਦੇ ਆ, ਉਹ ਤੁਹਾਡੇ ਉੱਪਰ ਆ ਨਾ। ਹੁਣ ਤੁਸੀਂ ਜੇ ਤੁਹਾਡਾ ਮਨ ਕਰਦਾ, ਤੁਸੀਂ ਉੱਥੋਂ ਵੱਧ ਸਕਦੇ ਹੋ ਅੱਗੇ। ਤੁਹਾਡੇ ਲਈ ਦੋ ਰਾਹ ਨੇ।
ਤੁਹਾਨੂੰ ਉਸ ਰਾਹ ਦੇ ਉੱਤੇ ਕਿਸੇ ਨੇ ਸੱਦਿਆ ਕਦੀ?
ਬਿਲਕੁਲ ਸੱਦਿਆ ਮੈਨੂੰ, ਮੈਂ ਗਿਆ ਵੀ ਆ, ਪਰ ਗੱਲਬਾਤ ਕਰਕੇ, ਵਧੀਆ ਟਰੀਟ ਕਰਕੇ ਗੱਲਾਂ ਨਾਲ ਆਪਾਂ ਉੱਥੋਂ ਆ ਗਏ, ਕਿਉਂਕਿ ਗਾਲਾਂ ਵੀ ਨਹੀਂ ਕੱਢ ਸਕਦੇ ਅਸੀਂ ਯਾਰ।
ਜੀ। ਹੂੰ
ਉਹਦਾ ਮਨ ਕਰ ਰਿਹਾ, ਉਹ ਮੈਨੂੰ ਪਸੰਦ ਕਰ ਰਿਹਾ, ਮੈਂ ਤੈਨੂੰ ਅੱਗੇ ਤਾਂ ਵਧਾਊਂਗਾ।
ਹੂੰ
ਮੈਂ ਉਹਦੇ ਨਾਲ ਉੱਦਾਂ ਡੀਲ ਕਰਕੇ ਆ ਗਿਆ, ਬਰੋ ਐਦਾਂ ਨਹੀਂ, ਕੋਈ ਗੱਲ ਨਹੀਂ, ਕੰਮ ਕਰਾਂਗੇ, ਜੇ ਤੈਨੂੰ ਵਾਕਈ ਮੇਰਾ ਚੰਗਾ ਲੱਗਾ, ਆਪਾਂ ਇੱਕ ਚੰਗੇ ਦੋਸਤ ਬਣ ਸਕਦੇ ਹਾਂ।
ਹੂੰ
ਹੈਗੇ ਦੋ ਤਿੰਨ ਵਧੀਆ ਦੋਸਤ ਨੇ, ਗੱਲਾਂ ਬਾਤਾਂ ਕਰਦੇ ਆ, ਪਰ ਚੱਕਰ ਇਹ ਥੋੜ੍ਹੀ ਹੈ ਕਿ ਫਿਰ ਮੈਂ ਉਹਨਾਂ ਨੂੰ ਉਹ ਕੰਮ ਕਰਕੇ ਅੱਗੇ ਵਧਾਂ ਫਿਰ ਮੇਰੇ ਤੋਂ ਉਹਨਾਂ 'ਚ ਫਾਇਦਾ ਕੀ ਹੈਗਾ।
ਹੂੰ।
ਮੈਂ ਵੀ ਤਾਂ ਫਿਰ, ਪਰ ਉਹਨੂੰ ਆਪਾਂ ਕੰਜਰਖਾਨਾ ਨਹੀਂ ਕਹਿ ਸਕਦੇ। ਮੈਂ ਮਨਾ ਕਰਤਾ, that's it, ਗੱਲ ਖਤਮ ਹੋ ਗਈ। ਜਿਹਨੂੰ ਚੰਗਾ ਲੱਗੂਗਾ ਉਹ ਕਰੂਗਾ। ਆਪਾਂ ਨਹੀਂ ਕੀਤਾ, ਆਪਾਂ ਵੀ ਚੰਗੇ ਹਾਂ ਅੱਜ। ਤੇ ਉਹ ਤੁਹਾਡੇ ਉੱਪਰ ਆ ਵੀ ਤੁਸੀਂ ਚੁਣਨਾ ਹੁੰਦਾ।
ਹੂੰ।
ਥੋਟ ਸਹੀ ਵੀ ਹੁੰਦਾ, ਗਲਤ ਵੀ ਹੁੰਦਾ। ਤੁਸੀਂ ਕੋਈ ਵੀ ਕੰਮ ਕਰਨ ਜਾ ਰਹੇ ਹੋ, ਚੋਰੀ ਕਰਨ ਜਾ ਰਹੇ ਹੋ, ਤੁਹਾਨੂੰ ਪਤਾ ਹੋਊਗਾ ਭਾਵੇਂ ਛਿੱਤਰ ਵੀ ਪੈ ਸਕਦਾ।
ਕੰਮ ਹੈਗਾ ਵੈਸੇ ਇੰਡਸਟਰੀ 'ਚ?
ਕੰਮ ਭਾਜੀ ਪੰਜਾਬੀ ਇੰਡਸਟਰੀ ਵਿੱਚ ਕੰਮ ਤਾਂ ਬਹੁਤ ਹੋ ਰਿਹਾ, ਪਰ ਟਰੀਟਮੈਂਟ ਨਹੀਂ ਆ ਰਿਹਾ।
ਜਿੰਨੀਆਂ ਜ਼ਿਆਦਾ ਫਿਲਮਾਂ ਆ ਰਹੀਆਂ, ਕੰਮ ਤਾਂ ਬਹੁਤ ਹੋਣਾ ਚਾਹੀਦਾ।
ਟਰੀਟਮੈਂਟ ਬਹੁਤ ਘੱਟ ਆ।
ਬਹੁਤ ਸਾਰੇ ਆਰਟਿਸਟ ਨੂੰ ਕੰਮ ਮੰਗਣਾ ਪੈ ਰਿਹਾ।
ਕੰਪਰੋਮਾਈਜ਼ ਕਰ ਰਹੇ ਆ, ਆਰਟਿਸਟਾਂ 'ਚ ਕੰਪਰੋਮਾਈਜ਼ ਕਰ ਰਹੇ ਆ। ਜੇ ਕਿਸੇ ਨੂੰ ਤੁਸੀਂ ਆਰਟਿਸਟ ਲੈ ਰਹੇ ਹੋ, ਉਹਨਾਂ 'ਤੇ ਵਰਕ ਓਨਾ ਨਹੀਂ ਕੀਤਾ ਜਾਂਦਾ। ਸਾਲ ਸਾਲ ਉਹਨਾਂ 'ਤੇ ਵਰਕ ਕਰਨਾ ਚਾਹੀਦਾ। ਜੇ ਤੁਸੀਂ ਵਾਕਈ ਕੋਈ ਨਵਾਂ ਬੰਦਾ ਲੈ ਰਹੇ ਹੋ, ਰੀਲਰਸ ਨੂੰ ਤੁਸੀਂ ਮੂਵੀਆਂ 'ਚ ਲੈ ਰਹੇ ਹੋ, ਉਹਨਾਂ 'ਤੇ ਕੋਈ ਵਰਕਸ਼ਾਪ ਨਹੀਂ ਹੈਗੀ।
ਹੂੰ
ਤੁਸੀਂ ਕੋਈ ਨਵੇਂ ਆਰਟਿਸਟ ਚੱਕ ਲੈਂਦੇ ਹੋ, ਕਦੇ ਕਿੱਥੋਂ ਕਦੇ ਕਿੱਥੋਂ ਕਰਕੇ ਉਹਦੀ ਮੂਵੀ 'ਚ ਇੱਕ ਬਜਟ ਬਚਾਉਣ ਦੇ ਚੱਕਰ 'ਚ, ਉਹ ਭਾਜੀ ਮੂਵੀ ਦਾ ਬੇੜਾ ਗਰਕ ਹੋ ਜਾਂਦਾ।
ਹੂੰ।
ਤੁਸੀਂ ਕਈ ਮੂਵੀਆਂ ਦੇਖਿਓ, ਤੁਹਾਨੂੰ ਆਪੇ ਉਹਦੇ 'ਚ ਪਤਾ ਚੱਲ ਜੂਗਾ, ਨਹੀਂ ਯਾਰ ਆਹ ਗੱਲ ਨਹੀਂ ਬਣੀ, ਆਹ ਬੰਦੇ 'ਚ ਗੱਲ ਨਹੀਂ ਬਣੀ। ਉਹ ਸਾਡਾ ਕੰਪਰੋਮਾਈਜ਼ ਕੀਤੇ ਹੁੰਦੇ ਆ ਵੀ ਚਲੋ ਆਹ ਬੰਦਾ।
ਜਿਹੜਾ ਨੇ ਥੀਏਟਰ ਕੀਤਾ ਹੁੰਦਾ ਚੰਗਾ, ਬਹੁਤ ਵਧੀਆ ਪਰਫਾਰਮੈਂਸ ਕੀਤੀ ਹੁੰਦੀ ਹੈ, ਉਹਨਾਂ ਦਾ ਮਨ ਦੁਖਦਾ ਜਦੋਂ ਫਿਲਮਾਂ ਦੇ ਵਿੱਚ ਨੀਟੂ ਸ਼ਟਰਾਂ ਵਾਲੇ ਨੂੰ ਦੇਖਦੇ ਨੇ, ਜਦੋਂ ਫਿਲਮਾਂ ਦੇ ਵਿੱਚ ਆਹ ਇੱਕ ਹੋਰ ਆਇਆ ਸੀਗਾ, ਕੀ ਨਾਮ ਉਹਦਾ, ਕੈਂਡੀ ਹੈ ਕਿ ਉਹ ਇਹੋ ਜਿਹੇ ਬੰਦਿਆਂ ਨੂੰ ਦੇਖਦੇ ਨੇ ਜਿਨ੍ਹਾਂ ਦਾ ਫਿਲਮ ਨਾਲ ਕੋਈ ਲਾਗਾ ਤਾਗਾ ਨਹੀਂ ਹੁੰਦਾ।
ਹਾਂ ਹਾਂ, ਮੈਂ ਇਹਦੇ ਦੱਸਦਾ ਜੀ ਉੱਥੇ ਮੈਂ ਆਪਣਾ ਮਨ ਦੁੱਖ ਦੀ ਗੱਲ ਕੀਤੀ ਹੈ ਤੁਸੀਂ ਆਪਣੇ ਥੀਏਟਰ ਆਰਟਿਸਟ ਵਾਲਿਆਂ ਦੀ।
ਹਾਂ ਹਾਂ।
ਭਾਜੀ ਆਪਣੇ 'ਚ ਵੀ ਹੁੰਦੀ ਹੈ ਗੱਲ, ਮੈਂ ਮੇਰੇ 'ਤੇ ਵੀ ਲਗਾ ਸਕਦੇ ਹਾਂ ਚੀਜ਼ ਕਿ ਮਨ ਦੁੱਖ ਹੁੰਦਾ।
ਹੂੰ। ਕਿ ਤੁਸੀਂ ਡਿਜ਼ਰਵ ਕਰਦੇ ਹੋ, ਤੁਸੀਂ ਇਸ ਫੀਲਡ ਦੇ ਵਿੱਚ ਹੋ।
ਅਸੀਂ ਕਹਿੰਦੇ ਹਾਂ
ਕੋਈ ਬੰਦਾ ਬਾਹਰੋਂ ਰੀਲਾਂ ਲੈ ਲਿਆ ਕੇ ਜਾਂ ਜਿਹੜਾ ਥੋੜ੍ਹਾ ਜਿਹਾ ਵਾਇਰਲ ਹੋਇਆ ਉਹਨੂੰ ਲੈ ਕੇ ਫਿਲਮ ਚ ਲਾਤਾ ਜੀ, ਨਾ ਉਹਨੂੰ ਐਕਟਿੰਗ ਪਤਾ ਨਾ ਕੁਛ।
ਭਾਜੀ ਉਹ ਉਹਨੂੰ, ਕਿਉਂਕਿ ਉਹ ਸਰਕਲ 4-5 ਲੱਖ ਜਿਹੜੇ ਬੰਦੇ ਉਹਨੂੰ ਫੋਲੋ ਕਰਦੇ ਆ, ਇਹਨਾਂ ਨੂੰ ਭਈ ਇੱਕ ਥੋੜ੍ਹਾ ਥੋਟ ਆ।
ਹਾਂ।
ਗਾਣੇ ਵਾਲੇ 'ਚ ਵੀ ਇਹੀ ਇੱਕ ਕੀੜਾ ਫਸ ਗਿਆ ਕਿ ਜ਼ਿਆਦਾ ਵਿਊ ਵਾਲੀ ਕੁੜੀ ਜਾਂ ਮੁੰਡਾ ਲੈ ਕੇ ਤੁਸੀਂ ਕੋਈ ਗਾਣਾ ਫਿਲਮਾ ਰਹੇ ਹੋ, ਉਹਨਾਂ ਦੇ ਫੋਲੋਵਰਾਂ ਕਰਕੇ ਤੁਹਾਡਾ ਗਾਣਾ ਹਿੱਟ ਹੋ ਜਾਏਗਾ।
ਹੂੰ
ਇਹ ਨਹੀਂ ਹੁੰਦਾ।
ਹੂੰ
ਤੁਹਾਡਾ ਕੰਟੈਂਟ ਚੰਗਾ ਨਾ, ਤੁਸੀਂ ਨਵੇਂ ਆਰਟਿਸਟ ਲੈ ਕੇ ਵਧੀਆ ਫਿਲਮਾਇਆ ਹੋਊਗਾ, ਲੋਕ ਕਬੂਲ ਕਰਦੇ ਆ।
ਹੂੰ।
ਪਰ ਅੱਜ ਕੱਲ੍ਹ ਮੂਵੀਆਂ ਵਿੱਚ ਵੀ ਰੀਲਰਸ ਹੋ ਗਏ, ਕੰਟੈਂਟ ਬਣਾਉਂਦੇ ਆ, ਕਿੰਨੇ ਕਿੰਨੇ ਆਰਟਿਸਟ ਆ, ਨਵੇਂ ਨਵੇਂ ਕੰਟੈਂਟ ਆਪਣਾ ਆਪਣਾ ਕੰਮ ਕਰ ਰਹੇ, ਆਪਾਂ ਗਲਤ ਨਹੀਂ ਕਹਿੰਦੇ, ਵਧੀਆ ਯਾਰ।
ਜੀ। ਹੂੰ
ਕਿਹਨੂੰ ਪੈਸਾ ਕਮਾਉਣ ਦਾ ਸ਼ੌਕ ਨਹੀਂ ਹੈਗਾ? ਸਾਰੇ ਬੰਦੇ ਪੈਸਾ ਕਮਾਉਂਦੇ ਆ, ਇੱਜ਼ਤ ਮਾਨ ਨਾਲ ਕਮਾਓ, ਕੋਈ ਚੱਕਰ ਨਹੀਂ ਹੈਗਾ, ਹੈ ਨਾ।
ਹੂੰ
ਤੇ ਉਹ ਚੱਕਰ ਆ ਕਿ ਅਸੀਂ ਫਿਰ ਉਹਨਾਂ ਨੂੰ ਆਰਟਿਸਟ ਦੇ ਤੌਰ 'ਤੇ ਕਰਦੇ ਹਾਂ ਵੀ ਉਹਨਾਂ ਦੀ ਪਬਲਿਸਿਟੀ ਸ਼ਾਇਦ ਸਾਨੂੰ ਮਿਲ ਜੇ, ਆਰਟਿਸਟ ਨੂੰ ਘੱਟ ਇਸ ਚੀਜ਼ ਦਾ।
ਹੂੰ।
ਬੋਲੀਵੁੱਡ ਵਾਲੇ ਕਦੇ ਨਹੀਂ ਕਰਦੇ, ਗਾਣਿਆਂ ਵਿੱਚ ਉਹ ਕਰਦੇ ਆ ਰੀਲਰਸ ਨੂੰ, ਪਰ ਮੂਵੀ ਵਿੱਚ ਉਹੀ ਕਰੂਗਾ ਜਿਹੜਾ ਪ੍ਰੋਡਿਊਸਰ ਆਪ ਪੈਸਾ ਲਗਾਊਗਾ ਆਪਣੇ ਪੁੱਤ 'ਤੇ ਜਾਂ ਆਪ ਐਕਟਰ ਲਊਗਾ।
ਜੀ। ਹੂੰ।
ਪਰ ਕੰਪਰੋਮਾਈਜ਼ ਉਹ ਨਹੀਂ ਕਰਦੇ ਹੈਗੇ ਨਾ ਸਾਊਥ ਵਾਲੇ। ਜੇ ਮੈਂ ਚਲਿਆ ਗਿਆ ਪਹਿਲਾਂ ਮੈਨੂੰ ਦੇਖਣਗੇ।